ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਮਨ ਦਾ ਕੰਮ ਹੋਵੇ ਉਸ ਨੂੰ ਅਰਥ ਕਹਿੰਦੇ ਹਨ। ਦੂਸਰਾ ਅਰਥ ਗੁਣ ਨੂੰ ਵੀ ਕਿਹਾ ਜਾਂਦਾ ਹੈ। ਇਹ ਗੁਣ ਦੁਨੀਆ ਵਿੱਚ ਬੜਾ ਜ਼ੋਰਾਵਰ ਹੈ ਅਤੇ ਇਸੇ ਦੀ ਬੱਧੀ ਹੋਈ ਦੁਨੀਆ ਇੱਕ ਦੂਸਰੇ ਦੇ ਅਧੀਨ ਹੋ ਕੇ ਹੁਕਮ ਮੰਨਦੀ ਹੈ। ਜੇਕਰ ਇੱਕ ਦੂਸਰੇ ਨਾਲ ਕੋਈ ਕੰਮ ਨਾ ਹੋਵੇ ਤਾਂ ਇੱਕ ਦੂਸਰੇ ਨਾਲ ਕਿਸੇ ਦਾ ਪ੍ਰੇਮ ਵੀ ਨਾ ਹੋਵੇ। ਹਰ ਇੱਕ ਆਦਮੀ ਦਾ ਖਿਆਲ ਹੁੰਦਾ ਹੈ ਕਿ ਮੈਂ ਹੀ ਦੁਨੀਆ ਦਾ ਬਾਦਸ਼ਾਹ ਬਣ ਜਾਵਾਂ, ਪਰ ਉਸ ਮਾਲਕ ਦੀ ਕੁਦਰਤ ਹੈ। ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ। ਵਾਹਿਗੁਰੂ ਨੇ ਕਿਸੇ ਨੂੰ ਰਾਜਾ ਬਣਾ ਦਿੱਤਾ ਅਤੇ ਕਿਸੇ ਨੂੰ ਉਸ ਦਾ ਸੇਵਕ ਬਣਾ ਦਿੱਤਾ। ਸੋ ਸਭ ਆਪੋ ਆਪਣੇ ਗੁਣ ਨੂੰ ਹੀ ਇੱਕ ਦੂਸਰੇ ਦੇ ਅਧੀਨ ਹੋ ਕੇ ਗੁਜ਼ਾਰਾ ਕਰਦੇ ਹਨ। ਪੰਜਾਬੀ ਕਹਾਵਤ ਹੈ, ਗੋਂ ਪਨਾਵੈ ਜੋ ਭਾਵੇਂ ਗਿੱਲੇ ਹੀ ਹੋਣ, ਪਰ ਵਾਹਿਗੁਰੂ ਕਿਸੇ ਨੂੰ ਕਿਸੇ ਦੇ ਅਧੀਨ ਕਰਕੇ ਅਰਥ ਪੂਰਾ ਕਰਦਾ ਹੈ, ਕਿਉਂਕਿ ਮਹਾਰਾਜ ਜੀ ਦਾ ਫਰਮਾਨ ਹੈ, ਜੋ ਕਿਛ ਹਰ ਕਰਾਵੈ ਸੋ ਓਏ ਕਰ ਹੈ, ਸਭ ਹਰ ਕੇ ਅਰਥੀਏ। ਇਸ ਲਈ ਸਾਰਾ ਕੁਝ ਉਸ ਨਿਰੰਕਾਰ ਦੇ ਹੁਕਮ ਅੰਦਰ ਹੈ। ਹਰ ਕੋਈ ਉਸ ਦੇ ਦਰਵਾਜ਼ੇ ਦਾ ਜਾਚਕ ਹੈ ਅਤੇ ਸਭਨਾਂ ਦੇ ਅਰਥ ਵਾਹਿਗੁਰੂ ਪੂਰੇ ਕਰਨ ਵਾਲਾ ਹੈ। ਇਸ ਲਈ ਜਿਨ੍ਹਾਂ ਨੇ ਵੀ ਵਾਹਿਗੁਰੂ ਦੀ ਓਟ ਲਈ, ਵਾਹਿਗੁਰੂ ਉਹਨਾਂ ਦੇ ਅਰਥ ਪੂਰੇ ਕਰਦਾ ਹੈ। ਸਾਡੀ ਅੱਜ ਦੀ ਰਾਜੇ ਅਤੇ ਕਿਸਾਨ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਕਿਸੇ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਸ਼ਿਕਾਰ ਦੇ ਮਗਰ ਲੱਗ ਕੇ ਉਹ ਆਪਣੇ ਸਾਥੀਆਂ ਤੋਂ ਵਿਛੜ ਗਿਆ ਅਤੇ ਗਹਿਰੇ ਜੰਗਲ ਵਿੱਚ ਜਾ ਖੜਾ ਹੋਇਆ। ਉਸ ਨੂੰ ਉੱਥੇ ਬੜੀ ਪਿਆਸ ਲੱਗੀ। ਪਾਣੀ ਤੋਂ ਔਖਾ ਹੋ ਉਹ ਇੱਧਰ ਉੱਧਰ ਭਾਲ ਕਰਨ ਲੱਗਾ ਅਤੇ ਕੁਦਰਤ ਦੇ ਨਾਲ ਉਸ ਨੂੰ ਇੱਕ ਜ਼ਿਮੀਂਦਾਰ ਮਿਲ ਗਿਆ। ਪਾਸ ਹੀ ਉਸ ਦੀ ਝੌਂਪੜੀ ਸੀ। ਰਾਜੇ ਨੇ ਉਸ ਦੇ ਕੋਲ ਜਾ ਕੇ ਆਪਣੇ ਮੂੰਹ ਨੂੰ ਹੱਥ ਲਾਇਆ। ਉਸ ਜ਼ਿਮੀਂਦਾਰ ਨੇ ਤਰਹਾਇਆ ਸਮਝ ਕੇ ਉਸ ਨੂੰ ਠੰਡਾ ਜਲ ਛਕਾਇਆ। ਰਾਜਾ ਜਲ ਛਕ ਕੇ ਬੜਾ ਪ੍ਰਸੰਨ ਹੋਇਆ ਅਤੇ ਉਸ ਨੂੰ ਆਪਣਾ ਪਰਮ ਮਿੱਤਰ ਜਾਣ ਕੇ ਇੱਕ ਸੋਨੇ ਦੀ ਸਾਪ ਨਿਸ਼ਾਨੀ ਵਜੋਂ ਦਿੱਤੀ ਅਤੇ ਕਿਹਾ, ਜਦੋਂ ਵੀ ਤੈਨੂੰ ਕਿਸੇ ਪਦਾਰਥ ਦੀ ਲੋੜ ਪਵੇ ਤਾਂ ਮੇਰੇ ਕੋਲ ਆ ਜਾਵੀਂ। ਜ਼ਿਮੀਂਦਾਰ ਨੇ ਘਰ ਜਾ ਕੇ ਸਾਰਾ ਹਾਲ ਰਾਜੇ ਦੇ ਮਿਲਣ ਦਾ ਆਪਣੀ ਇਸਤਰੀ ਨੂੰ ਸੁਣਾਇਆ ਅਤੇ ਕਿਹਾ, ਇਹ ਸੋਨੇ ਦੀ ਮੁੰਦਰੀ ਇਸ ਫਲਾਨੀ ਜਗ੍ਹਾ ਤੇ ਰੱਖ ਦੇ। ਇਹ ਰਾਜਾ ਆਪਣੀ ਨਿਸ਼ਾਨੀ ਦੇ ਤੌਰ ਤੇ ਮੈਨੂੰ ਦੇ ਗਿਆ ਹੈ, ਇਸ ਨੂੰ ਸਾਂਭ ਕੇ ਰੱਖ ਲੈ। ਸਮਾਂ ਪਾ ਕੇ ਉਸ ਜ਼ਿਮੀਂਦਾਰ ਨੂੰ ਕੁਝ ਪਦਾਰਥ ਦੀ ਲੋੜ ਪਈ ਤਾਂ ਇਹ ਰਾਜੇ ਦੇ ਕੋਲ ਗਿਆ ਅਤੇ ਰਾਜੇ ਨੂੰ ਉਹ ਮੁੰਦਰੀ ਵਿਖਾਈ। ਰਾਜਾ ਉਸ ਜ਼ਿਮੀਂਦਾਰ ਨੂੰ ਬੜੇ ਹੀ ਪ੍ਰੇਮ ਨਾਲ ਮਿਲਿਆ ਅਤੇ ਕੁਝ ਦਿਨ ਉਸਨੇ ਆਪਣੇ ਮਹਿਲਾਂ ਅੰਦਰ ਹੀ ਉਸ ਨੂੰ ਨਿਵਾਸ ਕਰਵਾਇਆ। ਇੱਕ ਦਿਨ ਰਾਜਾ ਨਿਯਤ ਸਮੇਂ ਅਨੁਸਾਰ ਰੱਬ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗਾ ਤਾਂ ਇਸ ਜ਼ਿਮੀਂਦਾਰ ਨੇ ਰਾਜੇ ਦੇ ਸੇਵਕਾਂ ਨੂੰ ਪੁੱਛਿਆ ਕਿ ਰਾਜਾ ਕੀ ਕਰਦਾ ਹੈ?
ਤਾਂ ਉਸ ਦੇ ਸੇਵਕਾਂ ਨੇ ਕਿਹਾ ਕਿ ਰਾਜਾ ਰੱਬ ਕੋਲੋਂ ਪ੍ਰਾਰਥਨਾ ਕਰਦਾ ਹੈ, ਉਸ ਰੱਬ ਦੀ ਕਿਰਪਾ ਸਦਕਾ ਹੀ ਇਹ ਰਾਜ ਭਾਗ ਉਸ ਦੇ ਨਸੀਬਾਂ ਵਿੱਚ ਹਨ। ਜਦੋਂ ਜ਼ਿਮੀਂਦਾਰ ਨੇ ਇਹ ਗੱਲ ਸੁਣੀ, ਜ਼ਿਮੀਂਦਾਰ ਦੇ ਮਨ ਵਿੱਚ ਆਇਆ ਕਿ ਰਾਜਾ ਤਾਂ ਆਪ ਮੰਗਤਾ ਹੈ, ਮੈਂ ਇਸ ਕੋਲੋਂ ਕੀ ਲੈਣਾ ਹੈ? ਮੰਗਤਿਆਂ ਕੋਲੋਂ ਮੰਗਣਾ ਤਾਂ ਲਾਹਨਤੀਆਂ ਦਾ ਕੰਮ ਹੈ। ਜਿਸ ਕੋਲੋਂ ਇਹ ਮੰਗਦਾ ਹੈ, ਮੈਂ ਵੀ ਉਸੇ ਕੋਲੋਂ ਮੰਗਾਂਗਾ। ਇਹ ਕਹਿ ਕੇ ਉਹ ਰੱਬ ਤੇ ਭਰੋਸਾ ਕਰਕੇ ਘਰ ਨੂੰ ਤੁਰ ਆਇਆ। ਜਦੋਂ ਘਰ ਆਇਆ ਤਾਂ ਇਸਤਰੀ ਨੂੰ ਆਪਣਾ ਫੇਰ ਇਸਨੇ ਹਾਲ ਸੁਣਾਇਆ ਅਤੇ ਕਹਿਣ ਲੱਗਾ, ਰਾਜਾ ਤਾਂ ਆਪ ਪਰਮੇਸ਼ਵਰ ਕੋਲੋਂ ਮੰਗਦਾ ਸੀ, ਮੈਂ ਵੀ ਉਸ ਪਰਮੇਸ਼ਵਰ ਕੋਲੋਂ ਮੰਗਾਂਗਾ, ਇਸ ਰਾਜੇ ਕੋਲੋਂ ਕਿਉਂ ਮੰਗਾਂ? ਕਿਉਂਕਿ ਪਰਮਾਤਮਾ ਹੀ ਸਾਰਿਆਂ ਨੂੰ ਰੋਜ਼ੀ ਆਦਿਕ ਅਤੇ ਸਭ ਚੀਜ਼ਾਂ ਦਾ ਦਾਨ ਕਰਨ ਵਾਲਾ ਹੈ। ਜਿਸ ਤਰ੍ਹਾਂ ਕਿ ਫਰਮਾਨ ਵੀ ਹੈ, ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਉਹ ਜ਼ਿਮੀਂਦਾਰ ਹਰ ਵਕਤ ਹੁਣ ਈਸ਼ਵਰ ਨਿਰੰਕਾਰ ਨੂੰ ਯਾਦ ਕਰਨ ਲੱਗਾ। ਵਾਹਿਗੁਰੂ ਦੀ ਜਦ ਕਿਰਪਾ ਹੋਈ ਤਾਂ ਹਲ ਵਾਹੁੰਦੇ ਨੂੰ ਹੀ ਵਾਹਣ ਵਿੱਚੋਂ ਹੀ ਧਨ ਦੀ ਦੇਗ ਮਿਲੀ ਅਤੇ ਇਹ ਅੱਗੇ ਨਾਲੋਂ ਪ੍ਰਸੰਨਤਾ ਸਹਿਤ ਦਿਨ ਬਿਤਾਉਣ ਲੱਗਾ। ਇਸੇ ਤਰ੍ਹਾਂ ਹੀ ਜੋ ਵੀ ਉਸ ਵਾਹਿਗੁਰੂ ਤੇ ਭਰੋਸਾ ਕਰਦਾ ਹੈ, ਵਾਹਿਗੁਰੂ ਉਸ ਦੇ ਅਰਥ ਪੂਰੇ ਕਰ ਦਿੰਦਾ ਹੈ। ਇਸ ਲਈ ਕਿਸੇ ਤੋਂ ਵੀ ਕੁਝ ਮੰਗਣ ਦੀ ਜਗ੍ਹਾ ਵਾਹਿਗੁਰੂ ਕੋਲੋਂ ਹੀ ਅਸੀਂ ਵੀ ਮੰਗੀਏ ਅਤੇ ਜੋ ਵਾਹਿਗੁਰੂ ਕੋਲੋਂ ਮੰਗਦਾ ਹੈ, ਉਸ ਨੂੰ ਕਿਸੇ ਹੋਰ ਕੋਲ ਮੰਗਣ ਦੀ ਲੋੜ ਨਹੀਂ ਰਹਿੰਦੀ। ਤੁਧਨੋ ਛੋੜ ਜਾਈਐ ਪ੍ਰਭ ਕੈ ਤਰ, ਆਨ ਨ ਬੀਆ ਤੇਰੀ ਸਮਸਰ। ਭਾਈ ਗੁਰਦਾਸ ਜੀ ਵੀ ਇਸ ਪ੍ਰਕਾਰ ਹੀ ਦੱਸਦੇ ਹਨ, ਦਾਤਾ ਉਹ ਨ ਮੰਗੀਐ ਫਿਰ ਮੰਗਣ ਜਾਈਐ, ਹੋਸ਼ਾ ਸਾਹੋ ਨ ਕੀਚੀਐ ਫਿਰ ਪਛੋਤਾਈਐ। ਇਸ ਲਈ ਹਰ ਵਿਅਕਤੀ ਨੂੰ ਚਾਹੀਦਾ ਹੈ ਉਸ ਨਿਰੰਕਾਰ ਦੀ ਓਟ ਲਵੇ, ਕਿਉਂਕਿ ਸਾਰੇ ਕੰਮ ਪੂਰੇ ਕਰਨ ਵਾਲਾ ਉਹ ਆਪ ਹੈ। ਇੱਛਾ ਪੁਰਖ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮ ਦੇਨਾ। ਸੋ ਐਸਾ ਹਰ ਧਿਆਈਐ ਮੇਰੀ ਜਿੰਦੜੀਐ, ਜਿਸ ਸਰਬ ਸੁਖ ਪਾਵੈ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।